ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ ਤੁਹਾਡੇ ਲਈ ਇੱਕ ਵੀਡੀਓ ਇਹੋ ਜਿਹੀ ਸਾਂਝੀ ਕਰ ਰਿਹਾ ਯਾਰ, ਤੁਹਾਡੇ ਵੀ ਰੂੰ ਕੰਡੇ ਖੜੇ ਹੋ ਜਾਂਦੇ ਵੀਡੀਓ ਦੇਖ ਕੇ ਯਾਰ, ਵੀ ਕਿਵੇਂ ਧਰਤੀ 'ਚ ਜ਼ਹਿਰ ਪਾਇਆ ਜਾ ਰਿਹਾ। ਵੀਡੀਓ 'ਚ ਨਜ਼ਰ ਆਉਂਦਾ ਹੋਊਗਾ, ਇੱਕ ਫੈਕਟਰੀ ਦਾ, ਜੋ ਦਾਰੂ ਦੀ ਫੈਕਟਰੀ ਆ, ਉਹਦਾ ਪਾਣੀ ਬੋਰ ਤਰ ਤੇ ਬੋਰ ਧਰਤੀ ਦੇ ਵਿੱਚ ਪਾਇਆ ਜਾ ਰਿਹਾ। ਤੁਹਾਨੂੰ ਵੀਡੀਓ 'ਚ ਨਜ਼ਰ ਆਉਂਦਾ ਹੋਊਗਾ ਕਿਵੇਂ ਪਾਣੀ ਧਰਤੀ 'ਚ ਪੈ ਰਿਹਾ ਆ। ਇੰਨਾ ਬੁਰਾ ਹਾਲ ਆ। ਬਾਈਆਂ ਨੇ ਦੱਸਿਆ ਉੱਥੇ ਜੋ ਭੇਜੀ ਆ ਤੁਹਾਡੇ ਲਵੇ। ਆਹ ਦੇਖ ਲਓ, ਕਿੰਨਾ ਪਾਣੀ ਖੜਿਆ ਵਿੱਚ ਬੋਰ ਦੇ। ਬਾਈ ਤੇ ਨੇ ਬੋਤਲਾਂ ਵੀ ਜਾ ਰਹੀਆਂ ਨੇ, ਬੋਤਲਾਂ ਬੋਤਲਾਂ ਬਹੁਤ ਗੰਦ ਜਾ ਰਿਹਾ ਯਾਰ। ਦੇਖ ਲਓ, ਇਹ ਤੇ ਕਿਸੇ ਦੀ ਨਿਗਾਹ ਨਹੀਂ ਹੈਗੀ। ਦੇਖ ਲਓ, ਬਾਈ ਦੱਸਦਾ ਵੀ ਮੇਰੀ ਮੋਟਰ 'ਚੋਂ ਇੰਨਾ ਗੰਦਾ ਪਾਣੀ ਨਿਕਲਦਾ ਵੀ ਪੀਣ ਦੇ ਕਾਬਲ ਨਹੀਂ ਹੈਗਾ ਯਾਰ। ਇਹੋ ਜਿਹੇ ਫੈਕਟਰੀਆਂ ਤੇ ਨੱਥ ਪੈਣੀ ਚਾਹੀਦੀ ਆ, ਜੋ ਫੈਕਟਰੀਆਂ ਇਹ ਧਰਤੀ 'ਚ ਗੰਦਾ ਪਾਣੀ ਪਾਉਂਦੇ ਨੇ। ਇਹ ਸ਼ਰਾਬ ਦੀ ਫੈਕਟਰੀ ਹੈ ਵੀਰੇ, ਜਿੱਥੇ ਦਾਰੂ ਬਣਦੀ ਹੈ ਵੀਰੇ। ਦੇਖੋ, ਬਹੁਤ ਮਾੜੇ ਹਾਲਾਤ ਨੇ। ਤੁਹਾਨੂੰ ਉੱਥੇ ਬਾਈ, ਉਹ ਜਿਹੜੇ ਨੇ ਮੋਬਾਈਲ ਤੇ ਵੀਡੀਓ ਬਣਾਈ ਤੀ, ਬਾਈ ਜਾ ਤੇ ਇਹਦਾ ਹੋਊਗਾ। ਅਤੇ ਬਾਈ ਦੇ ਆਪਾਂ ਜਿੰਨੇ ਤਾਂ ਉਹਨੇ ਆਪਾਂ ਨੂੰ ਬਿਆਨ ਦਿੱਤੇ ਨੇ, ਉਹ ਵੀ ਚਲਾਵਾਂਗੇ ਆਪਾਂ ਵੀਡੀਓ 'ਚ। ਤੇ ਬਹੁਤ ਮਾੜੇ ਹਾਲਾਤ ਨੇ ਯਾਰ। ਦੇਖ ਲਓ ਕਿਵੇਂ ਪਾਣੀ ਖੜਿਆ, ਕਿਵੇਂ ਉਰੋਂ ਬੋਰ ਤਰੇ ਹੋਏ ਨੇ, ਬੋਰਾਂ ਵਿੱਚ ਦੀ ਜਾਂਦਾ। ਵੀਡੀਓ ਚੰਗੀ ਲੱਗੀ ਸ਼ੇਅਰ।
ਜਿਹੜੀ ਸ਼ਰਾਬ ਫੈਕਟਰੀ ਛਾਜਲੀ ਵਾਲੇ, ਉਹ ਹੈ?
ਛਾਜਲੀ ਸ਼ਰਾਬ ਫੈਕਟਰੀ ਦਾ, ਹਾਂਜੀ।
ਪਹਿਲਾਂ ਵੀ ਪੈਂਦਾ ਦੇਖਿਆ ਤੁਸੀਂ?
ਪਹਿਲਾਂ ਵੀ ਪੈਂਦਾ ਜੀ।
ਕਿੰਨੇ ਟਾਈਮ ਤੋਂ ਪੈ ਰਿਹਾ ਹੈ?
ਇਹ ਤਾਂ 2-3 ਸਾਲ ਹੋ ਗਏ ਜੀ ਪੈਂਦੇ ਨੂੰ।
ਅੱਛਾ।
ਰੋਕਦੇ ਰਹਿਣਾ, ਸੁਣਦੇ ਨਹੀਂ।
ਪੈਂਦਾ 2-3 ਸਾਲ ਤੋਂ? ਕਿਉਂ ਪ੍ਰਧਾਨ ਜੀ?
ਹਾਂ, ਕਈ ਵਾਰੀ ਫੜ ਲਿਆ ਜੀ ਤਾਂ ਅਸੀਂ ਨੇ।
ਅੱਛਾ।
20 ਵਾਰੀ ਕਹਤਾ ਵੀ ਇਹ ਕੰਮ ਨਾ ਕਰੋ, ਫਿਰ ਚੋਰੀਆਂ ਕਰਦੇ ਨੇ, ਰਾਤ ਨੂੰ ਛੱਡਦੇ ਨੇ।
ਪਤਾ ਕੀ ਕਰਿਆ ਜੀ, ਇੱਕ ਵਾਰੀ ਇਹਨਾਂ ਨੇ ਨਾ ਮੌਕਾ ਵੀ ਦਿਖਾਤਾ ਸੀ, ਐਸਡੀਐਮ ਸਾਹਿਬ ਆ ਗਏ ਸੀ ਉਰੇ ਆਪ ਜੀ। ਹਾਂ। ਜਦੋਂ ਐਸਡੀਐਮ ਸਾਹਿਬ ਆਏ ਜੀ, ਇਹਨਾਂ ਨੇ ਕੀ ਕਰਿਆ, ਖਾਲੀ ਬੋਰ ਦਿਖਾਤਾ ਜੀ। ਕਹਿੰਦੇ, "ਆਹ ਦੇਖੋ, ਸਾਡੇ ਕੋਲੇ ਤਾਂ ਆਹ ਬੋਰ ਆ ਜੀ, ਇਹ ਤਾਂ ਖਾਲੀ ਹੈਗਾ।" ਹਾਂ। ਚਲੋ ਮੌਕਾ ਦੇਖ ਕੇ ਮੁੜ ਗਏ ਵੀ ਜਦੋਂ
ਦਿਖਾਉਂਦੇ ਨੇ ਮੌਕੇ ਤੇ ਜਦੋਂ ਅਫਸਰ ਆਉਂਦੇ ਨੇ। ਆਹ ਦੇਖੋ, ਆਹ ਸਰੇਆਮ ਪੈ ਰਿਹਾ।